ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਬਾਈ ਅਵਤਾਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ। ਫੇਸ ਕੁਆਲਿਟੀ, ਸਰੀਰ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਹੈ, ਥਣਾਂ ਦੀ ਸਾਫ਼ ਹੈ ਤੇ ਤਾਜ਼ੀ ਸੂਈ ਹੈ, ਜੇਰ ਕੰਪਲੀਟ ਹੈ। ਬਹੁਤ ਸੋਹਣਾ ਹਵਾਨਾ ਬਣਾਇਆ ਵਾ, ਕੱਦ ਕਾਠ ਵੀ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ, ਅਇਰ ਸ਼ਾਇਰ ਕਰੋਸ ਹੈ। ਤੇ ਪਹਿਲਾਂ ਆਪਾਂ ਇੱਕ ਵਾਰੀ ਤੋਰ ਕੇ ਦਿਖਾ ਦਈਏ, ਉਸ ਤੋਂ ਬਾਅਦ ਪੂਰੀ ਆਪਾਂ ਤੁਹਾਡੇ ਨਾਲ ਲਵਾਂਗੇ ਡਿਟੇਲ। ਸੋ ਬਣੇ ਰਹੋ ਆਪਣੇ ਮਿੱਤਰੋ ਚੈਨਲ ਦੇ ਨਾਲ। ਲਗਾਤਾਰ ਮਿੱਤਰੋ ਆਪਣੀਆਂ ਇਹ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸੰਦ ਪਸ਼ੂ ਆਉਂਦਾ ਤਾਂ ਤੁਸੀਂ ਸੌਦਾ ਮਿੱਤਰੋ ਆਪਣੀ ਤਸੱਲੀ ਨਾਲ ਕਰ ਸਕਦੇ ਹੋ। ਕੱਦ ਕਾਠ ਫੇਰ ਕਹਿੰਦੇ ਵੀ ਸੋਹਣਾ, ਸਰੀਰ ਦੀ ਬਣਤਰ ਬਹੁਤ ਚੰਗੀ ਹੈ ਤੇ ਥਣ ਲੇਵੇ ਦੀ ਸਾਫ਼ ਹੈ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂ ਬਾਈ ਅਵਤਾਰ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਸਿਹਤਾਂ?
ਠੀਕ ਠਾਕ ਬਾਈ, ਵਧੀਆ।
ਠੀਕ ਆ। ਆਪਾਂ ਇਹ ਪਹਿਲਾਂ ਗਾਂ ਦੀ ਗੱਲ ਕਰੀਏ, ਕਿਹੜਾ ਸੂਆ ਇਹਦਾ ਮੇਨ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਹੈ।
ਹੂੰ।
ਕਦੋਂ ਕਦੀ ਸੂਈ ਹੈ ਇਹ?
ਇਹ ਰਾਤ ਸੂਈ ਆ 12 ਵਜੇ।
ਬੱਚਾ ਮਗਰ ਬੱਚਾ?
ਵੱਛੀ ਹੈ ਜੀ।
ਵੱਛੀ ਹੈ, ਠੀਕ ਹੈ। ਜਰਸੀ ਕ੍ਰਾਸ ਹੈ ਨਾ?
ਹਾਂ।
ਠੀਕ ਹੈ। ਤੇ ਮਾਲਕਾਂ ਦਾ ਕੀ ਦੱਸਣ ਦਾ ਦੁੱਧ ਆ?
18 ਕਿਲੋ ਦੱਸਣ ਦਾ ਦੁੱਧ।
ਉਹਨਾਂ ਦਾ?
ਹਾਂਜੀ।
ਅੱਗੇ ਆਪਣੀ ਸਮਝ ਨਾਲ ਲੈਣੀ ਹੈ, ਹਨਾ?
ਹਾਂ, ਅੱਗੇ ਆਪਦੀ ਸਮਝ ਨਾਲ ਲੈਣੀ ਆ, ਵੇਖ ਪਰਖ ਕੇ ਲੈਣੀ ਆ। ਸਾਡੇ ਵੱਲੋਂ ਠੀਕ ਆ।
ਠੀਕ ਹੈ। ਓਕੇ। ਤੇ
ਜੇਰ ਪੈ ਗਈ ਜੀ।
ਜੇਰ ਪੈ ਗਈ।
ਹਾਂਜੀ।
ਰੇਟ ਕੀ ਕਰਤਾ ਜੀ?
ਰੇਟ 65,000 ਰੁਪਈਆ ਜੀ।
ਮਾਣ ਤਾਣ ਜੀ?
ਮਾਣ ਤਾਣ ਹੋ ਜਾਊਗਾ ਜੀ।
ਰੇਟ 65 ਆ, ਮਾਣ ਤਾਣ 65 ਦੇ ਵਿੱਚ ਹੋ ਜੂ।
ਹੋ ਜਾਊਗਾ ਜੀ।
ਠੀਕ ਹੈ। ਇੱਕ ਥੋੜੀ ਜਿਹੀ ਸਿੰਗੀ ਜਿਹੀ ਨਿਕਲੀ ਵੀ ਹੈ, ਹਨਾ?
ਹਾਂ, ਇਹ ਇੰਚ ਕੁ ਦੀ ਸਿੰਗੀ ਹੈਗੀ ਆ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
94643 12138 ਜੀ।
ਹਾਂਜੀ। 94643 12138।
12138। ਉਹ ਠੰਡੀ ਹੈ ਜੀ।
ਓਕੇ। ਸੋ ਜਿਹੜੇ ਵੀ ਮਿੱਤਰੋ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।